ਆਈ ਆਪਣਾ ਜੀ ਮੇਰਾ ਨਾਮ ਨਿਸ਼ਾ ਸਿੰਘ ਆ ਤੁਸੀਂ ਅਮਰੀਕਾ ਤੋਂ ਅੱਜ ਡਿਪੋਰਟੋ ਕੇ ਆਏ ਆ ਤਾਂ ਸਭ ਤੋਂ ਪਹਿਲਾਂ ਤੁਸੀਂ ਕਿਹੜੇ ਕੰਟਰੀ ਗਏ ਸੀ ਮੈਂ ਫਰਾਂਸ ਗਿਆ ਉਹ ਤੋਂ ਬਾਅਦ ਉਹ ਤੋਂ ਬਾਅਦ ਮੇਰੀ ਕਿਸੇ ਏਜੰਟ ਨਾਲ ਗੱਲ ਹੋਈ ਸੀ ਅਮਰੀਕਾ ਵਾਸਤੇ ਉਹਨੇ ਮੇਰ ਕੋ 35 ਲੱਖ ਦੀ ਡਿਮਾਂਡ ਕੀਤੀ ਸੀ ਜੀ ਡਾਇਰੈਕਟਰ ਬਾਅਦ ਉਹਨਾਂ ਨੇ ਮੈਨੂੰ ਜੰਗਲਾਂ ਵਿੱਚੋਂ ਦੇ ਭੇਜਿਆ ਤੇ ਰਾਜਮੇ ਤੋਂ ਪੈਸੇ ਦੀ ਹੋਰ ਡਿਮਾਂਡ ਕੀਤੀ ਤੁਹਾਨੂੰ ਕਿੰਨਾ ਸਮਾਂ ਲੱਗਿਆ ਅਮਰੀਕਾ ਪਹੁੰਚਣ ਨੂੰ ਮੈਨੂੰ 6 ਮਹੀਨੇ ਲੱਗੇ ਫਰਾਂਸ ਤੋਂ ਉਨਾ ਦੇ ਵਿੱਚ ਕੋਈ ਪੰਗੀ ਤੁਸ਼ਤੀ ਵੀ ਆਈ ਹਾਂਜੀ ਬੜੀਆਂ ਆਈਆਂ ਨੇ ਮੇਰੇ ਲੱਤ ਦੇ ਸੱਟ ਲੱਗ ਗਈ ਜੀ ਤੇ ਲਾਜਮ ਨਹੀਂ ਕਰਾਇਆ ਉਹਨਾਂ ਨੇ ਤੇ ਹੋਰ ਪੈਸੇ ਦੀ ਕਰਦੇ ਤੇ ਡਿਮਾਂਡ ਕਰਦੇ ਇਹ ਕਹਿੰਦੇ ਨਹੀਂ ਤੇ ਤੇਰਾ ਮੁੰਡਾ ਮਾਰਦਾ ਮਾਰਕਟ ਵੀ ਕੀਤੀ ਹਾਂਜੀ ਕਰੰਟ ਲਾਉਂਦੇ ਹੁੰਦੇ ਸੀ ਲੱਤਾਂ ਤੇ ਕਰ ਟੈਲੀਫੋਨ ਨਾਲ ਤੁਹਾਡੀ ਗੱਲ ਹੁੰਦੀ ਨਹੀਂ ਹੁੰਦੀ ਸੀ ਕਦੇ-ਕਦੇ ਹੀ ਕਰਾਉਂਦੇ ਸੀ ਡੋਂਕਰ ਫੋਨ ਖੋਲ ਲੈਂਦੇ ਸੀ ਮੇਰਾ ਕੈਂਪ ਪਹੁੰਚ ਤੈਨੂੰ ਤੁਸੀਂ ਕਿੰਨੀ ਤਰੀਕ ਨੂੰ ਪਹੁੰਚੇ ਕੈਂਪ ਮੈਂ 24 ਜਨਵਰੀ 2025 ਨੂੰ ਪਹੁੰਚਿਆ ਉਹ ਤੋਂ ਬਾਅਦ ਤੇ ਹਾਲਾਤ ਕੀ ਸੀ ਉਹ ਤੋਂ ਬਾਅਦ ਕਿਸੇ ਨੇ ਸਾਡੇ ਨਾਲ ਗੱਲਬਾਤ ਨਹੀਂ ਕੀਤੀ ਸਿੱਧਾ ਜਾ ਚਿ ਭਾਈ ਸਾਨੂੰ ਤੁਹਾਨੂੰ ਹੋਣ ਲੱਗਿਆ ਕੋਈ ਦੱਸਿਆ ਨਹੀਂ ਇੱਕ ਟ੍ਰਾਂਸਲੇਟਰ ਸੀ ਪਾਕਿਸਤਾਨ ਦਾ ਸਿਰਫ ਉਹ ਨੇ ਹੀ ਕਿਹਾ ਕਿ ਅਸੀਂ ਤੁਹਾਨੂੰ ਵਾਪਸ ਇੰਡੀਆ ਪੇਜੇ ਲੱਗੇ ਆ ਤੇ ਇੰਡੀਆ ਤੋਂ ਫਰਾਂਸ ਕਦੋਂ ਗਏ ਸੀ ਇਹ ਅੰਡੇ ਦਾ ਫਰਾਂਸ ਮੈਂ 23 ਜੂਨ 2022 ਚ ਗਿਆ ਸੀ ਅੱਛਾ ਤੇ ਉਤੋਂ ਫਰਾਂਸ ਤੋਂ ਅਮਰੀਕਾ ਕਿੱਦਾਂ ਫਲਾਈਟ ਰੈਂਗ ਗਈ ਜੇ ਕਿਦਾਂ ਗਏ ਉਹ ਸਫਰ ਕਿਦਾਂ ਰਿਹਾ ਉਹ ਦੱਸੋ ਥੋੜਾ ਜਿਹਾ ਉਹ ਵੀ ਮੈਂ ਡਾਂਕੀ ላይ ਸੀ ਉਹਦਾ ਜਿਹੜੇ ਕੈਂਪ ਦੇ ਹਾਲਾਤ ਕੀ ਹੈਗੇ ਆ ਕੈਂਪ ਦੇ ਹਾਲਾਤ ਬਹੁਤ ਬੁਰੇ ਆ ਜੀ ਸਾਰਿਆਂ ਨੂੰ ਦਰਬਾਰ ਕਰਦੇ ਗਾਲਾਂ ਕੱਢਦੇ ਗਾਲਤ ਬਿਣਾ ਨਹੀਂ ਬੋਲਦੇ ਕਿਸੇ ਨੂੰ ਜਿਹੜਾ ਨਹੀਂ ਗੱਲ ਮੰਨਦਾ ਉਹਨਾਂ ਨੂੰ ਕੁੱਟਦੇ ਮਾਰਦੇ ਟੌਰਚਰ ਕਰਦੇ ਆ ਕੈਂਪ ਚ ਤੁਸੀਂ ਜਿਹੜੇ ਪੈਸੇ ਆਪਣੇ ਇੰਨੇ ਪੈਸੇ ਲਾਏ ਆ ਉਹ ਜਿਹੜੇ ਮਤਲਬ ਪੈਸੇ ਕਿੱਥੋਂ ਲਏ ਆ ਮੈਂ ਵਿਆਹ ਦੀ ਚੱਕੇ ਹੀ ਸੋਨਾ ਵੇਚਿਆ ਕਰਦਿਆਂ ਪਹਿਲੀ ਵੇਚੀ ਸਰਕਾਰ ਪਾਸੋਂ ਕੀ ਮੰਗ ਕਰਦੇ ਆ ਸਰਕਾਰ પાસે ਮੰਗ ਕਰਦੇ ਆਂ ਜੀ ਸਾਡੀ ਮਦਦ ਕੀਤੀ ਜਾਵੇ ਸਾਡਾ ਪੈਸਾ ਵਾਪਸ ਦਿਵਾਇਆ ਜਾਵੇ ਜੰਟਾ ਤੋਂ ਜੰਟਾ ਦੇ ਉੱਤੇ ਕਾਰਵਾਈ ਕੀਤੀ ਜਾਵੇ ਠੀਕ ਹੈ ਠੀਕ ਹੈ ਨਾ ਜੀ ਤੁਹਾਡਾ ਬੇਟਾ ਜਾਇਆ ਵਾ ਆਪਣੀ ਰਿਪੋਰਟ ਕੀਤਾ ਗਿਆ ਜੀ ਅਮਰੀਕਾ ਤੋਂ ਕਹਿਣਾ ਕੀ ਦੁੱਖੀ ਆ ਮੈਂ ਹੈ ਨਾ ਕਿਹੜੇ ਲੱਤਾਂ ਵਿੱਚ ਤੁਸੀਂ ਇਹਨੂੰ ਭੇਜਿਆ ਐਸੀ ਵਿਆਹ ਜੀ ਵੇਹੜ ਕੇ ਸੋਨਾ ਗਹਿਣੇ ਰੱਖ ਕੇ ਘਰਾਂ ਕੁਝ ਵੇਚ ਕੇ ਵਟ ਦੇ ਦਸੇਜਦਾ ਫੜ ਦੜ ਕੇ ਵੇਚੇ ਫੈਰੀ ਇਲੈਕਟਿਕ ਅੱਗੇ ਕੇ ਜਿਸਾਂ ਬੱਚੇ ਨੂੰ ਭੇਜਿਆ ਬਹੁਤ ਉਮੀਦਾਂ ਹੁੰਦੀਆਂ ਬੱਚਾ ਕਾਮਯਾਬ ਹੋਵੇ ਔਰ ਇੰਨੇ ਪੈਸੇ ਵਿਆਜੀ ਚੁੱਕ ਕੇ ਵਿਆਹ ਜਿਹੜਾ ਪੇਮੈਂਟ ਜਿੰਨੀ ਬੜੀ ਔਖੀ ਹੁੰਦੀ ਹੈ ਸਰਕਾਰ ਪਾਸੋਂ ਤੁਸੀਂ ਕੀ ਮੰਗ ਰਹੇ ਹੋ ਸਰਕਾਰ પાસે ਇਹ ਮੰਗ ਕਰਦੇ ਸਾਡਾ ਪੈਸਾ ਵਾਪਸ ਲਿਆ ਜਾਵੇ ਕਿੰਨੇ ਬੱਚੇ ਤੁਹਾਡੇ ਤਿੰਨ ਬੱਚੇ ਇੱਕ ਬੇਟਾ ਦੋ ਧੀ ਬੇਟਾ ਸਭ ਤੋਂ ਛੋਟਾ ਕਿਹਨਾਂ ਛੋਟਾ ਤੁਸੀਂ ਜਦੋਂ ਰਾਹ ਚ ਜੰਗਲਾਂ ਚੋਂ ਲੰਘਦੇ ਅਸੀਂ ਹਾਂਜੀ ਜਦਾਂ ਡੰਕੀ ਲਈ ਹੈ ਤਾਂ ਤੋਥੜੇ ਜੇ ਤੁਸੀਂ ਦੇਖੋ ਵੀ ਕਿਸ ਤਰ੍ਹਾਂ ਅਦੁੱਤੇ ਅੱਧੇ ਨਾਲ ਕੀ ਕਿਵੇਂ ਦਾ ਸਲੂਕ ਹੋਇਆ ਕਿਵੇਂ ਉੱਥੇ ਤੱਕ ਪਹੁੰਚੇ ਕਿਵੇਂ ਦੇਲਾ ਅਸੀਂ ਸਾਰੀ ਕਰਦੇ ਅਸੀਂ ਜੰਗਲ ਦੇ ਵਿੱਚ ਕੁੱਟੇ ਮਾਰਿਆ ਵੀ ਜਾਂਦਾ ਸੀ ਰੋਟੀ ਨਹੀਂ ਸੀ ਦਿੰਦੇ 16 ਦਿਨ ਅਸੀਂ ਜੰਗਲ ਚ ਰਹੇ ਕੋਈ ਡੰਕਾ ਨਹੀਂ ਸੀ ਅੰਦਰ ਸਾਡੇ ਕੋਲ ਤੇ ਆਦ ਨੂੰ ਭਾਗੇ ਚਲ ਗਿਆ ਉੱਥੇ ਜੰਗਲ ਚ ਤੇ ਬਚ ਕਿੰਦਾ ਵੀ ਮੈਂ ਹੁਣ ਨਾ ਮੈਂ ਤਾਂ ਬਚ ਦੋ ਤਿੰਨ ਦਿਨ ਆਇਆ ਨਹੀਂ ਜੰਗਲ ਚ ਕੋਈ ਸਾਡੇ ਕੋਲ ਤੇ ਅਸੀਂ ਆਪ ਹੀ ਰਾਤ ਨੂੰ ਲੱਭ ਕੇ ਤੇ ਪੁਲਿਸ ਕੋਲ ਚਲ ਗਏ ਸੀ ਉੱਥੇ ਜੰਗਲ ਚ ਫੂਨ ਫਾਨ ਜਿਹੜੇ ਸੀ ਸਾਡੇ ਸਾਰਾ ਕੁਝ ਸਮਾਨ ਖੋਵੇ ਲੱਗੇ ਸੀ ਖਾਣ ਪੀਣ ਦਾ ਸਾਰਾ ਕੁਝ ਲੱਗੇ ਸੀ ਸਾਡੇ ਤੋਂ ਕੱਲਾ ਸਿਰਫ ਮਾਣੀ ਪੀ ਪੀ ਕੇ ਗੱਲਾਂ ਕਰਦੇ ਰਹੇ ਇੱਥੇ ਜੰਗਲ ਚ ਨਦੀਆਂ ਦਾ ਉੱਥੇ ਕਿੰਨੇ ਜਾਣੇ ਸੀਗੇ ਟੋਟਲ ਜਦੋਂ ਤੁਸੀਂ ਜੰਗਲ ਚ ਲੱਗ ਰਹੇ ਸੀ ਜਾ ਰਹੇ ਸੀ ਉਹ ਕਿੰਨੇ ਜਾਣੇ ਸੀ ਨਾਲ ਸਾਡੇ ਅਸੀਂ ਕੋਲ 150 ਲੋਕ ਰਹੇ ਸੀਗੇ ਤੇ ਹੁਣ ਕਿੰਨੇ ਜਾਣੇ ਬਾ ਉਥੋਂ ਰਿਪੋਰਟ ਕੀਤੀ ਉਹਨਾਂ ਨੇ ਅਸੀਂ 119 ਜਣੇ ਵਾਪਸ ਆਏ ਹਿੰਦੀਆਂ ਜਦੋਂ ਉੱਥੋਂ ਤੁਹਾਨੂੰ ਵਾਪਸ ਭੇਜਣਾ ਸੀ ਕੋਈ ਦੱਸਿਆ ਉਹਨਾਂ ਨੇ ਕਿ ਸਿੱਧੇ ਵਾਪਸ ਭੇਜਿਆ ਕੋਈ ਨਹੀਂ ਜੀ ਸਿੱਧੇ ਵਾਪਸ ਭੇਜਿਆ ਕੋਈ ਰਸਤੇ ਸਾਡਾ ਹੋਰ ਵੀ ਸਮਾਨ ਖੋਇਆ ਹਾਂਜੀ ਫੋਨ ਵਗੈਰਾ ਸਭ ਜੋ ਸਭ ਸੀਗਾ ਸਾਡਾ ਸਭ ਕੁਝ ਲੈ ਆ ਗਏ ਅਕੜੇ ਕੁੱਪੜੇ ਤੇ ਆਪਣੇ ਕਿ ਬੱਤ ਦਿੱਤੇ ਰਸਤੇ ਵਿੱਚ ਮੈਨੂੰ ਜੰਗਲ 'ਚ ਭਾਗਦੇ ਤੋਂ ਮੰਗ ਕਰਦੇ ਸੀਗੇ ਪੈਸਿਆਂ ਦੀ ਹੋਰ ਪੈਸੇ ਦੇ 14 ਲੱਖ ਪਹਿਲਾਂ ਦਿੱਤਾ ਸੀ 14 ਲੱਖ ਪਹਿਲਾਂ ਦਿੱਤਾ ਸੀ ਬਾਕੀ ਇਹਨਾਂ ਨੇ ਰਾਜ ਮੰਗ ਕੀਤੀ ਵੇ ਤੋਂ ਹੋਰ ਪੈਸੇ ਦੋ ਹੋਰ ਕਿੰਨੇ ਪੈਸੇ ਹੋਣਟਾ ਚ ਪੁੰਨੇ ਰਹੇ ਇਹਨਾਂ ਦੇ ਹੋਰ ਕਿੰਨੇ ਪੈਸੇ ਦਿੱਤੇ ਜਿਵੇਂ ਬਾਚ ਨੂੰ ਜਿਹੜੇ ਮੰਗ ਕੀਤੇ ਨੇ ਉਹਨਾਂ ਨੇ 4.5 ਲੱਖ ਰੁਪਇਆ ਹੋਰ ਲਿਆ ਸੀ ਮੈਂ ਤਾਂ 35 ਲੱਖ ਲੈ ਗਏ 35 ਲੱਖ ਤੋਂ ਬਾਅਦ 4 ਲੱਖ ਹੋਰ ਲਿਆ ਹਾਂਜੀ ਮਲਟਰਨ ਲਗਭਗ 40 ਲੱਖ ਦਾ ਡਾ ਲੱਗਾ ਹਾਂਜੀ